ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਜੀਵਨ ਦੀ ਮੁੱਢਲੀ ਇਕਾਈ, ਤੇ ਇਸ ਅਧਿਆਇ ਦੇ ਅੰਤ ਵਿੱਚ ਅਭਿਆਸ ਦੇ ਪਹਿਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ, ਫਿਰ P S E B ninth math ਜੋ ਕਿ ਇੰਗਲਿਸ਼ ਮੀਡੀਅਮ ਵਿੱਚ ਹੈਗੀ ਹੈ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਿੱਚ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲਾ ਸਵਾਲ। ਪਹਿਲਾ ਸਵਾਲ ਹੈ, ਪੌਦਾ ਸੈੱਲ ਅਤੇ ਜੰਤੂ ਸੈੱਲ ਦੀ ਤੁਲਨਾ ਕਰੋ। ਸੋ ਬੱਚੇ ਨੂੰ ਦੋ ਢੰਗ ਨਾਲ ਕੀਤਾ ਹੈ। ਇੱਕ ਤੇ ਇੱਦਾਂ ਪੌਦਾ ਸੈੱਲ, ਜੰਤੂ ਸੈੱਲ, ਇੱਦਾਂ ਕਰਕੇ ਅਸੀਂ ਉਹਨਾਂ ਦੇ ਜਿਹੜੇ ਗੁਣ ਹੈਗੇ ਨੇ ਵੱਖਰੇ ਵੱਖਰੇ ਕਰਕੇ ਲਿਖ ਕੇ ਤੁਲਨਾ ਕਰਾਂਗੇ। ਤੇ ਇੱਕ ਦੂਜੇ ਢੰਗ ਨਾਲ ਵੀ ਮੈਂ ਕੀਤਾ। ਤੁਹਾਨੂੰ ਦੋਨੋਂ ਢੰਗਾਂ 'ਚੋਂ ਜਿਹੜਾ ਸੌਖਾ ਲੱਗਦਾ ਹੈ, ਵਧੀਆ ਲੱਗਦਾ, ਤੁਸੀਂ ਉਹਨੂੰ ਉਹਦੇ ਹਿਸਾਬ ਦੇ ਨਾਲ ਆਪਣਾ ਅਭਿਆਸ ਕਰ ਲੈਣਾ। ਪੌਦਾ ਸੈੱਲ ਵਿੱਚ ਸੈੱਲ ਕੰਧ ਮੌਜੂਦ ਹੈਗੀ ਹੈ, ਜੰਤੂ ਸੈੱਲ ਵਿੱਚ ਸੈੱਲ ਕੰਧ ਗੈਰ ਮੌਜੂਦ ਹੈ, ਮੌਜੂਦ ਨਹੀਂ ਹੁੰਦੀ। ਇਹ 'ਚ ਪਲਾਸਟਿਡਸ ਹੁੰਦੇ ਨੇ ਪੌਦਾ ਸੈੱਲ ਵਿੱਚ, ਇਹ 'ਚ ਪਲਾਸਟਿਡਸ ਗੈਰ ਮੌਜੂਦ ਹਨ, ਨਹੀਂ ਹੁੰਦੇ। ਫਿਰ ਰਸਧਾਨੀਆਂ, ਜਿਹਨੂੰ ਕਹਿੰਦੇ ਵੈਕਿਊਲ ਅੰਗਰੇਜ਼ੀ ਵਿੱਚ, ਰਸਧਾਨੀਆਂ ਵੱਡ ਆਕਾਰੀ ਹੁੰਦੀਆਂ ਨੇ, ਵੱਡੇ ਸਾਈਜ਼ ਦੀਆਂ ਹੁੰਦੀਆਂ ਨੇ, ਵੱਡੇ ਆਕਾਰ ਦੀਆਂ ਹੁੰਦੀਆਂ ਨੇ ਅਤੇ ਇੱਕ ਜਾਂ ਥੋੜ੍ਹੀਆਂ ਹੁੰਦੀਆਂ, ਇੱਕ ਅੱਧੀ ਹੁੰਦੀ ਹੈ, ਠੀਕ ਹੈ ਨਾ, ਇੱਕ ਹੋਏਗੀ ਵੱਡੀ ਹੋਏਗੀ ਜਾਂ ਇੱਕ ਦਾ ਦੋ ਥੋੜ੍ਹੀਆਂ ਹੁੰਦੀਆਂ ਨੇ। ਇਹ 'ਚ ਜੰਤੂ ਸੈੱਲ ਵਿੱਚ ਰਸਧਾਨੀਆਂ ਛੋਟੀਆਂ ਹੁੰਦੀਆਂ ਅਤੇ ਗਿਣਤੀ ਵਿੱਚ ਜ਼ਿਆਦਾ ਹੁੰਦੀਆਂ ਹਨ, ਠੀਕ ਹੈ। ਪੌਦਾ ਸੈੱਲ ਦਾ ਆਕਾਰ ਵੱਡਾ ਅਤੇ ਆਇਤਾਕਾਰ ਹੁੰਦਾ ਹੈ ਤੇ ਜੰਤੂ ਸੈੱਲ ਦਾ ਆਕਾਰ ਛੋਟਾ ਅਤੇ ਅੰਡਾਕਾਰ ਹੁੰਦਾ ਹੈ। ਇਹ 'ਚ ਸੈਂਟਰੋਸੋਮ ਨਹੀਂ ਹੁੰਦੇ ਪੌਦਾ ਸੈੱਲ ਵਿੱਚ ਤੇ ਜੰਤੂ ਸੈੱਲ ਵਿੱਚ ਸੈਂਟਰੋਸੋਮ ਹੁੰਦੇ ਹਨ, ਠੀਕ ਹੈ। ਤੇ ਬੱਚੋ ਇਸੀ ਸਵਾਲ ਨੂੰ ਤੁਸੀਂ ਇੱਦਾਂ ਲਿਖ ਸਕਦੇ ਹੋ, ਇੱਥੇ ਗੁਣ ਲਿਖ ਲਏ ਉਹਲੇ, ਫਿਰ ਇੱਥੇ ਪੌਦਾ ਸੈੱਲ ਤੇ ਜੰਤੂ ਸੈੱਲ 'ਤੇ ਮੌਜੂਦ ਜਾਂ ਗੈਰ ਮੌਜੂਦ ਜਾਂ ਜੀ ਉਹ ਜੋ ਉਹਦੇ ਬਾਰੇ ਲਿਖਣਾ। ਇਹ ਵੀ ਤਰੀਕਾ ਛੋਟਾ ਹੈ, ਮਤਲਬ ਬਿੰਦੂਆਂ ਦੇ ਹਿਸਾਬ ਨਾਲ ਪੁਆਇੰਟ ਵਾਈਜ਼ ਸੈੱਲ ਕੰਧ ਮੌਜੂਦ, ਗੈਰ ਮੌਜੂਦ, ਮਤਲਬ ਪੂਰਾ ਤੁਹਾਨੂੰ ਵਾਕ ਲਿਖਣ ਦੀ ਲੋੜ ਨਹੀਂ ਹੈਗੀ। ਪਲਾਸਟਿਡਸ ਮੌਜੂਦ, ਗੈਰ ਮੌਜੂਦ, ਰਸਧਾਨੀ ਵੱਡਕਾਰੀ ਇੱਕ ਜਾਂ ਥੋੜ੍ਹੀਆਂ, ਛੋਟੀਆਂ ਅਤੇ ਗਿਣਤੀ ਵਿੱਚ ਵੱਧ, ਠੀਕ ਹੈ। ਆਕਾਰ ਆਇਤਾਕਾਰ ਅਤੇ ਵੱਡਆਕਾਰੀ, ਅੰਡਾਕਾਰ ਅਤੇ ਆਕਾਰ 'ਚ ਛੋਟੇ, ਠੀਕ ਹੈ ਜੀ। ਸੈਂਟਰੋਸੋਮ ਗੈਰ ਮੌਜੂਦ, ਜੰਤੂ ਸੈੱਲ ਵਿੱਚ ਮੌਜੂਦ। ਸੋ ਇਸ ਢੰਗ ਦੇ ਨਾਲ ਵੀ ਅਸੀਂ ਇਹ ਉੱਤਰ ਤਿਆਰ ਕਰ ਸਕਦੇ ਹਾਂ, ਠੀਕ ਹੈ। ਇਹ 'ਚ ਤਿੰਨ ਕਾਲਮ ਬਣਨਗੇ, ਉਹਦੇ ਵਿੱਚ ਦੋ ਕਾਲਮ ਬਣਨਗੇ।
ਇਹ ਬੱਚਿਓ ਤੁਹਾਡੀ ਕਿਤਾਬ ਚੋਂ ਲਈ ਗਈ ਤਸਵੀਰ ਹੈਗੀ ਹੈ। ਇਹ ਪੌਦਾ ਸੈੱਲ ਹੈਗਾ, ਇਹ ਜੰਤੂ ਸੈੱਲ ਹੈਗਾ। ਇਹ ਤੁਸੀਂ ਤਸਵੀਰ ਮਾੜੀ ਮੋਟੀ ਰਫ, ਇਹਦਾ ਰੰਗਦਾਰ ਬਣਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਦੇਖ ਕੇ ਪੈਨ ਦੇ ਨਾਲ, ਆਪਣੀ ਪੈਨਸਿਲ ਦੇ ਨਾਲ ਬਣਾਉਣ ਦਾ ਥੋੜ੍ਹਾ ਬਹੁਤ ਮੋਟਾ, ਮਤਲਬ ਕਿ ਰਫ ਜਿਹਾ ਸਕੈਚ ਬਣਾਉਣਾ ਤੁਹਾਨੂੰ ਆਉਣਾ ਚਾਹੀਦਾ। ਅਤੇ ਜਿਹੜੇ ਅੰਦਰ ਚੀਜ਼ਾਂ ਹੈਗੀਆਂ ਜਿਹੜੀਆਂ, ਇਹਨਾਂ ਦੇ ਜਿਹੜੇ ਨਾਂ ਨੇ, ਇਹ ਥੋੜ੍ਹੇ ਬਹੁਤ ਤੁਹਾਨੂੰ ਆਉਣੇ ਆਉਣੇ ਚਾਹੀਦੇ ਨੇ, ਠੀਕ ਹੈ ਨਾ। ਇਹ ਸਾਰੇ ਨਾਵਾਂ ਦਾ ਜ਼ਿਕਰ ਅਸੀਂ ਅਧਿਆਇ ਵਿੱਚ ਸੋਚੋ ਤੇ ਉੱਤਰ ਦਿਓ ਵਿੱਚ ਅਸੀਂ ਕੀਤਾ ਵੀ ਹੈਗਾ। ਮਾਈਟੋਕੌਂਡਰੀਆ, ਗੋਲਜੀ, ਫਿਰ ਐਂਡੋਪਲਾਜ਼ਮਿਕ ਜਾਲਾ, ਇਹ ਸਾਰੀ ਚੀਜ਼ਾਂ ਅਸੀਂ ਕੀਤੀਆਂ ਹੈਗੀਆਂ, ਠੀਕ ਹੈ ਜੀ। ਸੋ ਇਹ ਬੱਚਿਓ ਸੈੱਲ ਜਿਹੜੇ ਹੈਗੇ ਨੇ, ਥੋੜ੍ਹਾ ਇਹਦਾ ਅਧਿਐਨ ਵੀ ਤੁਸੀਂ ਜ਼ਰੂਰ ਕਰਨਾ ਹੈ। ਤੁਸੀਂ ਕਿਤਾਬ 'ਚੋਂ ਵੀ ਕਰ ਸਕਦੇ ਹੋ ਅਤੇ ਤੁਰਦੇ ਫਿਰਦੇ ਜੇ ਤੁਸੀਂ ਸਫ਼ਰ 'ਚ ਹੈਗੇ ਹੋ, ਤੁਹਾਡੇ ਕੋਲ ਕਿਤਾਬ ਨਹੀਂ ਹੈਗੀ, ਤੇ ਤੁਸੀਂ ਆਪਣੇ ਡਿਵਾਈਸ ਤੋਂ ਵੀ, ਫੋਨ ਤੋਂ ਜਾਂ ਕਿਸੇ ਟੈਬਲੇਟ ਤੋਂ, ਕੰਪਿਊਟਰ ਤੋਂ ਵੀ ਇਹਦਾ ਅਧਿਐਨ ਇੱਦਾਂ ਕਰ ਸਕਦੇ ਹੋ। ਇਹ ਤਸਵੀਰ ਤੁਹਾਡੀ ਕਿਤਾਬ 'ਚੋਂ ਹੀ ਲਈ ਗਈ ਹੈਗੀ ਹੈ। ਸੋ ਤੁਸੀਂ, ਮੈਂ ਸਲਾਹ ਤੇ ਦੇਵਾਂਗਾ, ਤੁਸੀਂ ਕਿਤਾਬ ਦੇ ਵਿੱਚੋਂ ਰੱਖ ਕੇ ਦੇਖ ਕੇ ਦੇਖੋ ਤੇ ਨਾਲ ਉਹਦਾ ਇਹ ਉਹਨੂੰ ਖਿੱਚਣ ਦਾ, ਇਹ ਜਿਹੜੀ ਤਸਵੀਰ ਬਣਾਉਣ ਦਾ ਜਿਹੜਾ ਅਭਿਆਸ ਵੀ ਜ਼ਰੂਰ ਕਰੋ। ਇਹ ਮੈਂ ਤਾਂ ਇਹਦੇ ਵਿੱਚ ਪਾ ਦਿੱਤਾ ਕਿ ਮੰਨ ਲਓ ਤੁਸੀਂ ਕਿਤੇ ਸਫ਼ਰ 'ਤੇ ਹੈਗੇ ਹੋ, ਕਿਤੇ ਗਏ ਹੋ, ਕਿਤਾਬ ਤੁਹਾਡੇ ਲਾਗੇ ਨਹੀਂ ਹੈਗੀ, ਤੇ ਤੁਸੀਂ ਇਹ ਦੇਖ ਕੇ, ਤਸਵੀਰ ਦੇਖ ਕੇ ਵੀ ਆਪਣਾ ਸਵਾਲ ਜਿਹੜਾ ਸਮਝ ਸਕਦੇ ਹੋ। ਅਗਲਾ ਆ ਗਿਆ ਪ੍ਰੋਕੈਰੀਓਟੀ ਸੈੱਲ ਯੂਕੈਰੀਓਟੀ ਸੈੱਲਾਂ ਤੋਂ ਕਿਵੇਂ ਵੱਖ ਹੁੰਦੇ ਹਨ, ਠੀਕ ਹੈ। ਆਓ ਦੇਖੀਏ। ਸੋ ਇਹਦੇ ਵਿੱਚ ਚਾਰ ਪੁਆਇੰਟ ਹੈਗੇ ਨੇ। ਪ੍ਰੋਕੈਰੀਓਟੀ ਸੈੱਲ ਇੱਦਾਂ ਲਿਖ ਲੈਣਾ ਹੈ, ਯੂਕੈਰੀਓਟੀ ਸੈੱਲ ਇੱਦਾਂ ਲਿਖ ਲੈਣਾ ਹੈ। ਆਕਾਰ ਆਮ ਤੌਰ ਤੇ ਛੋਟਾ ਹੁੰਦਾ ਹੈ, ਪ੍ਰੋਕੈਰੀਓਟੀ ਦਾ ਛੋਟਾ ਹੁੰਦਾ ਹੈ, ਠੀਕ ਹੈ, ਇੱਕ ਤੋਂ ਲੈ ਕੇ ਦਸ ਮਾਈਕਰੋਮੀਟਰ। ਇਹ ਜਿਹੜਾ ਨਿਸ਼ਾਨ ਹੈ ਯੂ ਤੇ ਇੱਥੇ ਖੱਬੇ ਪਾਸੇ ਵੀ ਡੰਡੀ ਹੈ, ਇਹਨੂੰ ਕਹਿੰਦੇ ਮਾਈਕਰੋ। ਮਾਈਕਰੋ ਦਾ ਮਤਲਬ ਹੁੰਦਾ ਬੱਚਿਓ ਦਸ ਦੀ ਘਾਤ ਰਿਣਾਤਮਕ ਛੇ, ਭਾਵ ਇੱਕ ਬਟਾ ਦਸ ਲੱਖ, ਠੀਕ ਹੈ। ਸੋ ਇੱਕ ਮਾਈਟੋ ਇੱਕ ਮਾਈਟੋ ਮਾਈਕਰੋਮੀਟਰ ਦਾ ਮਤਲਬ ਹੋ ਗਿਆ ਇੱਕ ਮੀਟਰ ਦਾ ਦਸ ਲੱਖਵਾਂ ਹਿੱਸਾ, ਠੀਕ ਹੈ। ਸੋ ਬੱਚਿਓ ਇਹਨਾਂ ਦਾ ਆਕਾਰ ਇੱਕ ਤੋਂ ਲੈ ਕੇ ਦਸ ਮਾਈਕਰੋਮੀਟਰ ਹੁੰਦਾ ਹੈ। ਪ੍ਰੋਕੈਰੀਓਟੀ ਦਾ, ਯੂਕੈਰੀਓਟੀ ਦਾ ਆਕਾਰ ਆਮ ਤੌਰ ਤੇ ਵੱਡਾ ਹੁੰਦਾ ਹੈ, ਪੰਜ ਤੋਂ ਲੈ ਕੇ ਸੌ ਮਾਈਕਰੋਮੀਟਰ ਤੱਕ, ਠੀਕ ਹੈ। ਸੋ ਪੰਜ ਤੋਂ ਦਸ ਗੁਣਾ ਜ਼ਿਆਦਾ ਵੱਡਾ। ਇੱਕ ਨਾਲ ਇੱਕ ਨੂੰ ਪੰਜ ਨਾਲ ਗੁਣਾ ਕੀਤਾ ਪੰਜ, ਦਸ ਨੂੰ ਦਸ ਨਾਲ ਗੁਣਾ ਕੀਤਾ ਸੌ, ਸੋ ਪੰਜ ਤੋਂ ਦਸ ਗੁਣਾ ਵੱਡਾ ਹੁੰਦਾ ਹੈ। ਕੇਂਦਰਕ ਝਿੱਲੀ ਗੈਰ ਮੌਜੂਦ ਹੁੰਦੀ ਹੈ, ਕੇਂਦਰਕ ਦੀ ਝਿੱਲੀ ਨਹੀਂ ਹੁੰਦੀ, ਇਸ ਲਈ ਕੇਂਦਰੀ ਖੇਤਰ ਅਸਪਸ਼ਟ ਅਤੇ ਧੁੰਦਲਾ ਹੁੰਦਾ ਹੈ, ਠੀਕ ਹੈ। ਇਹ 'ਚ ਕੇਂਦਰਕ ਝਿੱਲੀ ਮੌਜੂਦ ਹੁੰਦੀ ਹੈ, ਇਸ ਲਈ ਕੇਂਦਰੀ ਖੇਤਰ ਸਪਸ਼ਟ ਅਤੇ ਨਿਖੜਿਆ ਹੁੰਦਾ ਹੈ, ਸਾਫ਼ ਵੱਖਰਾ ਨਜ਼ਰ ਆਉਂਦਾ ਹੈ। ਇੱਕ ਹੀ ਗੁਣਸੂਤਰ ਹੁੰਦਾ ਹੈ ਪ੍ਰੋਕੈਰੀਓਟਿਕ ਸੈੱਲ ਵਿੱਚ, ਇੱਕ ਤੋਂ ਜ਼ਿਆਦਾ ਗੁਣਸੂਤਰ ਹੁੰਦੇ ਆ, ਠੀਕ ਹੈ। ਫਿਰ ਝਿੱਲੀ ਨਾਲ ਘਿਰੇ ਨਿੱਕੜੇ ਅੰਗ ਨਹੀਂ ਹੁੰਦੇ ਪ੍ਰੋਕੈਰੀਓਟਿਕ। ਕੇਂਦਰਕ ਵੀ ਝਿੱਲੀ ਤੋਂ ਬਿਨਾਂ ਹੁੰਦਾ ਹੈ ਤੇ ਨਿੱਕੜੇ ਅੰਗ ਜਿਹੜੇ ਝਿੱਲੀ ਵਾਲੇ ਨਹੀਂ ਹੁੰਦੇ, ਨਿੱਕੜੇ ਅੰਗ ਝਿੱਲੀ ਨਾਲ ਘਿਰੇ ਹੁੰਦੇ ਹਨ। ਸੋ ਇਹ ਚਾਰ ਪੁਆਇੰਟ ਨੇ, ਬੜਾ ਮਹੱਤਵਪੂਰਨ ਬੱਚਿਓ ਸਵਾਲ ਹੈਗਾ, ਪੌਦਾ ਸੈੱਲ ਵਾਲਾ ਵੀ ਤੇ ਜੰਤੂ ਸੈੱਲ ਵਾਲਾ ਵੀ ਤੇ ਪ੍ਰੋਕੈਰੀਓਟਿਕ ਸੈੱਲ ਤੇ ਯੂਕੈਰੀਓਟਿਕ ਸੈੱਲ ਦੀ ਦੋਨਾਂ ਦੀ ਤੁਲਨਾ, ਇਹ ਦੋਨੋਂ ਬੜੇ ਮਹੱਤਵਪੂਰਨ ਸਵਾਲ ਨੇ, ਠੀਕ ਹੈ।
ਤੀਜਾ ਆ ਗਿਆ, ਜੇਕਰ ਪਲਾਜ਼ਮਾ ਝਿੱਲੀ ਫਟ ਜਾਵੇ ਤਾਂ ਜਾਂ ਟੁੱਟ ਜਾਵੇ ਤਾਂ ਕੀ ਹੋਵੇਗਾ? ਸੋ ਬੱਚਿਓ, ਸੋਚੋ ਤੇ ਉੱਤਰ ਦਿਓ ਦੀ ਲੜੀ ਵਿੱਚ ਮੈਂ ਚੰਗੀ ਤਰ੍ਹਾਂ ਤੁਹਾਨੂੰ ਪਲਾਜ਼ਮਾ ਝਿੱਲੀ ਜਾਂ ਸੈੱਲ ਝਿੱਲੀ ਬਾਰੇ ਵਿਸਥਾਰ ਨਾਲ ਸਮਝਾਇਆ ਹੈਗਾ। ਸੋ ਥੋੜ੍ਹੀ ਜਿਹੀ ਇੱਥੇ ਭੂਮਿਕਾ ਪਹਿਲੇ ਬੰਨ੍ਹਦੇ ਹਾਂ ਕਿ ਪਲਾਜ਼ਮਾ ਝਿੱਲੀ ਦਾ ਕੰਮ ਕੀ ਹੁੰਦਾ ਹੈ। ਸੋ ਪਲਾਜ਼ਮਾ ਝਿੱਲੀ ਸੈੱਲ ਦੇ ਅੰਦਰਲੇ ਨੂੰ, ਅੰਦਰਲੇ ਨੂੰ ਨੇ ਅੰਦਰਲੇ ਜੋ ਹਿੱਸਾ ਹੈ ਸਾਰਾ, ਅੰਦਰਲਾ ਜਿਹੜਾ ਉਹਦਾ ਸਮਾਨ ਹੈਗਾ, ਅੰਦਰਲੇ ਨੂੰ ਬਾਹਰੀ ਵਾਤਾਵਰਣ ਤੋਂ ਵੱਖ ਰੱਖਣ ਵਾਲੀ ਸੈੱਲ ਦੀ ਸਭ ਤੋਂ ਬਾਹਰੀ ਪਰਤ ਹੈ। ਇੱਕ ਤਾਂ ਬਾਰਡਰ ਦਾ ਕੰਮ ਕਰਦੀ ਹੈ, ਫਿਰ ਦੂਜਾ ਕੀ ਹੈ, ਇਹ ਸੈੱਲ ਤੋਂ ਬਾਹਰ ਅਤੇ ਅੰਦਰ ਪਦਾਰਥਾਂ ਦੀ ਆਵਾਜਾਈ ਦੀ ਨਿਗਰਾਨੀ ਵੀ ਕਰਦੀ ਹੈ। ਕੌਣ ਆ ਰਿਹਾ ਹੈ, ਕਿੰਨੀ ਮਾਤਰਾ 'ਚ ਆ ਰਿਹਾ ਹੈ, ਕਿੰਨਾ ਆ ਰਿਹਾ, ਕਿੰਨਾ ਜਾ ਰਿਹਾ, ਕਿੰਨੇ ਨਹੀਂ ਆਉਣਾ, ਕਿੰਨੇ ਨਹੀਂ ਜਾਣਾ, ਠੀਕ ਹੈ, ਇਹ ਵੀ ਧਿਆਨ ਰੱਖਦੀ ਹੈ। ਪਲਾਜ਼ਮਾ ਝਿੱਲੀ ਫਟਣ ਜਾਂ ਫੁੱਟਣ ਨਾਲ ਝਿੱਲੀ ਦਾ ਇਹ ਪ੍ਰਬੰਧਨ ਖਤਮ ਹੋ ਜਾਂਦਾ ਹੈ, ਉਹਦਾ ਮੁੱਕ ਗਿਆ ਕੰਮ ਉਹਦਾ, ਹਨਾ। ਸੋ ਝਿੱਲੀ ਦੇ ਆਰ ਪਾਰ ਪਦਾਰਥਾਂ ਦੀ ਆਵਾਜਾਈ ਬੇਕਾਬੂ ਹੋ ਜਾਂਦੀ ਹੈ ਤੇ ਓੜਕ ਸੈੱਲ ਮਰ ਜਾਂਦਾ ਹੈ, ਠੀਕ ਹੈ। ਚੌਥਾ ਸਵਾਲ, ਜੇਕਰ ਗਾਲਜੀ ਕਾਇਆਵਾਂ ਨਾ ਹੋਣ ਤਾਂ ਸੈੱਲ ਦੇ ਜੀਵਨ ਦਾ ਕੀ ਹੋਵੇਗਾ? ਸੋ ਸਾਨੂੰ ਪਹਿਲੇ ਥੋੜ੍ਹਾ ਸੰਖੇਪ ਲਿਖਣਾ ਪਏਗਾ, ਦੱਸਣਾ ਪਏਗਾ ਵੀ ਗਾਲਜੀ ਜਿਹੜੀਆਂ ਕਾਇਆਵਾਂ ਹੁੰਦੀਆਂ ਉਹਨਾਂ ਦਾ ਕੰਮ ਕੀ ਹੁੰਦਾ ਹੈ, ਤੇ ਜੋ ਨਹੀਂ ਹੋਣਗੀਆਂ ਤੇ ਜਿਹੜੇ ਕੰਮ ਉਹ ਗਾਲਜੀ ਕਾਇਆਵਾਂ ਕਰਦੀਆਂ ਫਿਰ ਨਹੀਂ ਹੋਣਗੇ, ਹਨਾ। ਸੋ ਗਾਲਜੀ ਕਾਇਆਵਾਂ ਝਿੱਲੀਆਂ ਨਾਲ ਘਿਰੀਆਂ ਥੈਲੀਆਂ ਦਾ ਸੰਗ੍ਰਹਿ ਹੈ, ਇਕੱਠ ਹੈ, ਜੋ ਕਿ ਸੈੱਲ ਦੁਆਰਾ ਬਣੇ ਪਦਾਰਥਾਂ ਨੂੰ ਜਮ੍ਹਾਂ ਕਰਨ, ਉਹਨਾਂ ਨੂੰ ਤਬਦੀਲ ਕਰਨ, ਉਹਨਾਂ ਦਾ ਰੂਪ ਵਟਾਉਂਦੇ ਨੇ, ਠੀਕ ਹੈ ਨਾ, ਥੈਲੀਆਂ ਵਿੱਚ ਬੰਦ ਕਰਨ ਤੇ ਵੱਖ-ਵੱਖ ਟਿਕਾਣਿਆਂ ਤੇ ਪਹੁੰਚਾਉਣ ਵਿੱਚ ਮਦਦ ਕਰਦਾ ਹੈ। ਇਹ ਇਹਦਾ ਕੰਮ ਹੈ, ਪਦਾਰਥਾਂ ਨੂੰ ਜਮ੍ਹਾਂ ਕਰਨਾ, ਉਹਦੇ ਰੂਪ ਨੂੰ ਵਟਾਉਣਾ, ਉਹਨੂੰ ਤਬਦੀਲ ਕਰਨਾ, ਥੈਲੀਆਂ 'ਚ ਬੰਦ ਕਰਨਾ ਤੇ ਟਿਕਾਣਿਆਂ 'ਤੇ ਪਹੁੰਚਾਉਣਾ। ਫਿਰ ਇਹ ਲਾਈਸੋਸੋਮ ਬਣਾਉਣ ਵਿੱਚ ਵੀ ਹਿੱਸਾ ਪਾਉਂਦਾ ਹੈ। ਲਾਈਸੋਸੋਮ ਜੋ ਇਹ ਉਹਦਾ ਮਲ ਮੂਤਰ, ਸੈੱਲ ਦਾ ਮਲ ਮੂਤਰ ਤਿਆਗਣ ਦਾ ਇੱਕ ਜਿਹੜਾ ਉਹਦਾ ਜੁਗਾੜ ਹੁੰਦਾ ਹੈ, ਠੀਕ ਹੈ। ਸੋ ਇਹਨਾਂ ਦੇ ਨਾ ਹੋਣ ਤੇ, ਜੇ ਗਾਲਜੀ ਕਾਇਆਵਾਂ ਨਾ ਹੋਣ, ਇਹਨਾਂ ਦੇ ਨਾ ਹੋਣ ਤੇ ਇਹ ਸਾਰੇ ਜ਼ਰੂਰੀ ਕੰਮਾਂ ਵਿੱਚ ਵਿਘਨ ਪਵੇਗਾ, ਇਹ ਕੰਮ ਰੁਕ ਜਾਣਗੇ। ਪਦਾਰਥਾਂ ਨੂੰ ਇਕੱਠਾ ਕਰਨਾ, ਹੈ ਨਾ, ਹੁਣ ਪਦਾਰਥਾਂ ਦੀ ਲੋੜ ਹੈ, ਉਹ ਖੁਰਾਕ ਹੈਗੀ ਹੈ ਸੈੱਲ ਦੀ। ਵੱਖ-ਵੱਖ ਪਦਾਰਥਾਂ ਨੇ, ਵੱਖ-ਵੱਖ ਸੈੱਲ ਦੇ ਜਿਹੜੇ ਨਿੱਕੜੇ ਅੰਗ ਹੈਗੇ ਨੇ, ਉਹਨਾਂ ਨੂੰ ਪਦਾਰਥ ਚਾਹੀਦੇ ਨੇ, ਉਹਨਾਂ ਦੇ ਨਾਲ ਹੀ ਉਹਨਾਂ ਦਾ ਵਿਕਾਸ ਹੋਏਗਾ। ਸੋ ਇਹ ਜ਼ਰੂਰੀ ਕੰਮਾਂ 'ਚ ਵਿਘਨ ਪਵੇਗਾ, ਜਿਸ ਨਾਲ ਸੈੱਲ ਦੇ ਵਿਕਸਿਤ ਹੋਣ, ਵਧਣ ਫੁੱਲਣ ਅਤੇ ਕੰਮ ਕਰਨ ਦੀ ਸਮਰੱਥਾ 'ਤੇ ਮਾੜਾ ਅਸਰ ਪਵੇਗਾ ਤੇ ਓੜਕ ਉਸ ਦੀ ਮੌਤ ਹੋ ਜਾਵੇਗੀ, ਠੀਕ ਹੈ ਜੀ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅੰਤਲੇ ਅਭਿਆਸ ਦੇ ਪਹਿਲੇ ਚਾਰ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।